ਰਾਤ ਨੂੰ ਮੈਨੂੰ ਸੰਤਰੀ ਕਹਿੰਦਾ ਵੀ ਇੱਥੇ ਇੱਕ ਸਿੱਖ ਹੈ, ਫੜ ਕੇ ਲਿਆਂਦਾ ਇਧਰੋਂ ਕਿਤੋਂ ਜਲੰਧਰ ਵੱਲੋਂ, 10 ਦਿਨ ਹੋ ਗਏ, ਉਹਦੀਆਂ ਲੱਤਾਂ ਦੇ ਵਿੱਚ ਹੀ ਸਰੀਏ ਕੱਢ ਹਟੇ ਐ, ਢਿੱਡ ਵਿੱਚ ਹੀ ਉਹਦੇ ਵਿੱਚ ਦੀ ਵੀ ਸਰੀਏ ਕੱਢ ਦਿੱਤੇ ਹੋਏ ਨੇ, ਉਹਦੀਆਂ ਅੱਖਾਂ ਵੀ ਕੱਢ ਦਿੱਤੀਆਂ ਹੋਈਆਂ ਨੇ, ਮੋਹਰਿਓਂ ਖੋਪੜ ਦੇ ਵਿੱਚ ਸੰਗੀਨ ਪਾ ਕੇ ਖੋਪੜ ਚੱਕ ਦਿੱਤੀ ਹੋਈ ਹੈ, ਪਰ ਉਹ ਹਜੇ ਵੀ ਵਾਹਿਗੁਰੂ ਹੀ ਕਰੀ ਜਾਂਦਾ, ਉਹ ਸੀ ਵੀ ਨਹੀਂ ਕਰਦਾ। ਔਰ ਸਾਡਾ ਜਿਹੜਾ SSP ਆ, ਉਹ ਕਹਿੰਦਾ ਇਹਦੇ ਮੂੰਹੋਂ ਕਢਾਓ ਜ਼ਰੂਰ ਕੁਛ। ਕਹਿੰਦਾ ਮੈਨੂੰ ਮਨ ਦੇ ਵਿੱਚ ਇੰਨੀ ਮੇਰੇ ਇਸ ਗੱਲ ਦੇ ਝਰਨਾਹਟ ਪੈਦਾ ਕੀਤੀ ਤੇ ਮੇਰੇ ਮਨ ਵਿੱਚ ਆਇਆ ਵੀ ਜੇ ਕਿਹੜਾ ਗੁਰਸਿੱਖ ਅਜਿਹਾ ਹੋ ਸਕਦਾ ਵੀ ਮੈਨੂੰ ਉਸ ਦੇ ਦਰਸ਼ਨ ਕਰਨੇ ਚਾਹੀਦੇ ਨੇ। ਕਹਿੰਦੇ ਜਦੋਂ ਮੈਂ ਗਿਆ ਅੰਦਰ, ਕਿਉਂਕਿ ਬਿਲਕੁਲ ਨਾਲ ਦੇ ਪਿੰਡ ਦੇ ਹੀ ਸਨ, ਉਹ ਵੀ ਸਰਗਰਮ ਰਾਜਨੀਤਿਕ ਸਨ। ਕਹਿੰਦੇ ਜਦੋਂ ਮੈਂ ਬੋਲਿਆ, ਸੁਰਤੀ ਇੰਨੀ ਕਹਿ ਮੈਂ ਇੱਕ ਮਿੰਟ 'ਚ ਪਛਾਣ ਲਿਆ ਮੈਨੂੰ। ਫਤਿਹ ਬੁਲਾ, ਕਹਿੰਦੇ ਜਥੇਦਾਰ ਜੀ ਤੁਸੀਂ ਇੱਥੇ? ਤੇ ਕਹਿੰਦੇ ਮੈਂ ਰੋਣ ਲੱਗ ਪਿਆ। ਕਹਿੰਦੇ ਤੂੰ ਕਿਉਂ ਰੋਣਾ? ਕਹਿੰਦੇ ਤੁਹਾਡੇ ਹਾਲਾਤ ਦੇਖ ਕੇ। ਉਹ ਕਹਿੰਦੇ ਵੀ ਜਦੋਂ ਮੈਂ ਵੇਖਿਆ, ਇੱਕ ਡੇਲਾ ਬਿਲਕੁਲ ਨਹੀਂ ਹੈ, ਇੱਕ ਲਮਕ ਰਿਹਾ ਹੈ, ਮੱਥੇ 'ਚ ਸਕੀਨ ਪਾ ਕੇ ਐਡਾ ਹੋਲ ਹੋਇਆ ਹੈ, ਖੂਨ ਵਗ ਵਗ ਕੇ ਸਾਰਾ ਦਾੜਾ ਖੂਨ ਨਾਲ ਭਰਿਆ ਹੈ, ਖੂਨ ਪਿੱਛੇ ਨੂੰ ਗਿਆ ਹੋਇਆ ਹੈ, ਤੇ ਕੰਧ ਦੇ ਨਾਲ ਏਦਾਂ ਸਿਰ ਲਾ ਕੇ ਬੈਠੇ ਨੇ, ਕੰਧ ਦੇ ਨਾਲ ਸਿਰ ਵੀ ਜੁੜਿਆ ਹੋਇਆ ਹੈ, ਕੇਸ ਵੀ ਖੂਨ ਜੰਮ ਜੰਮ ਕੇ, ਤੇ ਬੜੀ ਤਸੱਲੀ ਨਾਲ ਬੈਠੇ ਨੇ। ਤੇ ਕਹਿੰਦੇ ਜਥੇਦਾਰ ਜੀ, ਕਹਿੰਦੇ ਵੀ ਭਾਈ ਸਾਹਿਬ ਕੋਈ ਸੇਵਾ ਦੱਸੋ। ਕਹਿੰਦੇ ਦੋ ਕੰਮ ਕਰ, ਇੱਕ ਤਾਂ ਕਹਿੰਦੇ ਬਾਹਰ ਵਾਲੇ ਸੁਨੇਹਾ ਦੇਈਂ ਵੀ ਜੇ ਕੋਈ ਪ੍ਰਾਪਤੀ ਕਰਨੀ ਇਕੱਠੇ ਹੋ ਕੇ ਕਰਿਓ, ਕੱਲੇ ਕੱਲੇ ਹੋ ਕੇ ਨਹੀਂ ਹੋਣੀ। ਇੱਕ ਦੂਜੀ ਜਥੇਬੰਦੀ ਦੂਜੀ ਨਾਲ ਈਰਖਾ ਛੱਡੇ ਤੇ ਇੱਕ ਰੈਜੀਮੈਂਟ ਨੂੰ ਦੂਜੀ ਰੈਜੀਮੈਂਟ ਸਮਝੀ ਜਾਵੇ। ਤੇ ਦੂਜੀ ਬੇਨਤੀ ਤੈਨੂੰ ਹੈ, ਮੈਂ ਤਾਂ ਅਰਦਾਸ ਕਰਦਾ ਹੀ ਐ, ਉੱਥੇ ਜਾ ਕੇ ਹੱਥ ਜੋੜ ਕੇ ਅਰਦਾਸ ਕਰੀਂ ਕਿ ਹੁਣ ਮੈਨੂੰ ਗੋਲੀ ਮਾਰ ਦੇਣ। ਹੁਣ ਸਰੀਰ ਦੇ ਵਿੱਚ ਤਾਂ ਹੈ ਹੀ ਕੁਛ ਨਹੀਂ, ਮਿੱਟੀ ਹੈ।